ਉਹਨਾਂ ਨੇ ਤਾਂ ਅਕਾਲ ਤਖ਼ਤ ਸਾਹਿਬ ਦੇ ਹੁਕਮ ਦੀ ਵੀ ਪਰਵਾਹ ਨਹੀਂ ਕੀਤੀ। ਸਿੱਧੇ ਸਿੱਧੇ ਢੰਗ ਨਾਲ ਅਕਾਲੀ ਦਲ ਤੇ ਕਬਜ਼ਾ ਰੱਖਣ ਵਾਸਤੇ ਅਕਾਲ ਤਖ਼ਤ ਸਾਹਿਬ ਦੇ ਸਾਰੇ ਹੁਕਮਾਂ ਦੀ ਉਲੰਘਣਾ ਕੀਤੀ ਹੈ। ਵੀ 1980 ਦੇ ਵਿੱਚ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਈ ਕਮੇਟੀ ਨੇ ਸਾਰੀਆਂ ਟਿਕਟਾਂ ਵੰਡੀਆਂ ਸੀ। ਸੋ ਉਸ ਦਾ ਮਤਲਬ ਅਕਾਲ ਤਖ਼ਤ ਸਾਹਿਬ ਦੇ ਆਦੇਸ਼ ਤੇ ਅਕਾਲੀ ਦਲ ਨੇ ਸਾਰੀਆਂ ਟਿਕਟਾਂ ਵੰਡੀਆਂ ਤੇ ਉਹ ਸਾਰਾ ਕੁਝ ਜਿਹੜੇ ਐਮਐਲਏ ਚੁਣੇ ਗਏ ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਜਿਹੜਾ ਉਹ ਉਹਨਾਂ ਦੇ ਅਗੇਂਸਟ ਕਾਂਗਰਸ ਜਿਹੜੀ ਪਾਰਟੀ ਗਈ ਤੇ ਹਾਰੀ, ਸੁਪਰੀਮ ਕੋਰਟ ਤੱਕ ਵੀ ਗਏ, ਉਹ ਵੀ ਹਾਰੇ। ਮੁੱਖ ਮੰਤਰੀ ਜਦ ਇੱਕ ਧਾਰਮਿਕ ਆਗੂ ਬਣ ਸਕਦਾ ਹੈ ਤੇ ਫਿਰ ਇੱਕ ਧਾਰਮਿਕ ਆਗੂ ਦੇ ਆਦੇਸ਼ ਦੇਣ ਤੇ ਕਿੱਡੀ ਵੱਡੀ ਪਾਬੰਦੀ ਕਿਵੇਂ ਹੋ ਸਕਦੀ ਹੈ?
ਅਗਲੀ ਰਣਨੀਤੀ ਕੀ ਰਹੂਗੀ? ਹੁਣ ਅੱਜ ਮੀਟਿੰਗ ਵੀ ਹੋਈ ਹੈ, ਮੀਟਿੰਗ ਦੇ ਵਿੱਚ ਕੀ ਕੁਛ?
ਕੋਈ ਹਜੇ ਨਹੀਂ, ਮੀਟਿੰਗ ਕਰਾਂਗੇ, ਕਿਉਂਕਿ ਇਹ ਤਾਂ ਸਿਰਫ ਦੋ ਜ਼ਿਲ੍ਹਿਆਂ ਦੇ ਸਾਡੇ ਲੀਡਰ ਸਾਹਿਬਾਨ ਸੀ, ਸਾਰੀ Punjab ਦੀ ਬਟਾਲਾ ਸਾਹਿਬ ਦੀ ਕਨਵੀਨਰ ਨੇ ਸਾਡੇ, ਉਹਨਾਂ ਦੀ ਅਗਵਾਈ ਥੱਲੇ ਮੀਟਿੰਗ ਕਰਕੇ ਫਿਰ ਕਰਾਂਗੇ ਇਸ ਫੈਸਲਾ। ਸਭ ਨੂੰ ਪਤਾ ਹੈਗਾ ਤੁਸੀਂ ਇਹ sukhbir singh badal ਹੀ ਕਰਵਾ ਰਹੇ ਨੇ, ਹੋਰ ਕਿਸੇ ਦਾ ਕੀ ਇੰਟਰਸਟ ਹੋ ਸਕਦਾ ਇਹਦੇ ਵਿੱਚ? ਇਹਨਾਂ ਚੀਜ਼ਾਂ ਨਾਲ ਉਹ ਅਕਾਲੀ ਦਲ 'ਤੇ ਕਬਜ਼ਾ ਕਰ ਸਕਦੇ ਜਾਂ ਆਪਦਾ ਸਿਆਸੀ ਭਵਿੱਖ ਨੂੰ ਉਹ ਬਿਹਤਰ ਬਣਾ ਸਕਦੇ, ਉਹਨਾਂ ਨੂੰ ਇਹ ਭੁਲੇਖਾ ਛੱਡ ਦੇਣਾ ਚਾਹੀਦਾ। ਅਕਾਲ ਤਖ਼ਤ ਸਾਹਿਬ ਨਾਲ ਟੱਕਰ ਲੈ ਕੇ ਕੋਈ ਜਿਹੜਾ ਸਿਆਸੀ ਤੌਰ 'ਤੇ ਕਾਮਯਾਬ ਨਹੀਂ ਹੋ ਸਕਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Spokesman, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਅੱਜ ਜਿਹੜਾ ਹੈਗਾ ਇੱਕ ਮੀਟਿੰਗ ਜ਼ਰੂਰ ਸਾਂਝੇ ਤੌਰ ਤੇ ਰੱਖੀ ਗਈ ਸੀ, ਸੋ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸੋ Parminder Singh Dhindsa ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਹਲੇ ਵੀ ਜਿਹੜਾ ਹੈਗਾ ਯੂ ਟਰਨ ਤੇ ਯੂ ਟਰਨ ਦਾ ਜਿਹੜਾ ਹੈਗਾ ਮਾਰਦੇ ਹੋਏ ਨਜ਼ਰ ਆ ਰਹੇ ਨੇ ਸੁਖਬੀਰ ਬਾਦਲ, ਕਿਸ ਤਰ੍ਹਾਂ ਦੇ?
ਤੇ ਉਹ ਕਿਤੇ ਨਾ ਕਿਤੇ ਉਹਨਾਂ ਦੀ ਸੋਚ ਇਹ ਸਾਰੇ ਘਟਨਾਕ੍ਰਮ ਨਾਲ ਕਲੀਅਰ ਹੋ ਗਈ ਵੀ ਉਹਨਾਂ ਨੇ ਤਾਂ ਅਕਾਲ ਤਖ਼ਤ ਸਾਹਿਬ ਦੇ ਹੁਕਮ ਦੀ ਵੀ ਪਰਵਾਹ ਨਹੀਂ ਕੀਤੀ। ਚਾਹੇ ਅੱਜ ਜੋ ਮਰਜ਼ੀ ਸਫਾਈਆਂ ਦੇ ਜਾਣ, ਕਾਨੂੰਨ ਦਾ ਬਹਾਨਾ ਬਣਾਉਣ, ਲੋਕ ਸਾਰੇ ਸਮਝਦੇ ਹੈ ਵੀ ਇਹ ਸਿੱਧੇ ਸਿੱਧੇ ਢੰਗ ਨਾਲ ਅਕਾਲੀ ਦਲ 'ਤੇ ਕਬਜ਼ਾ ਰੱਖਣ ਵਾਸਤੇ ਤੇ ਉਹਨਾਂ ਨੇ ਸਾਰੀ ਇਸ ਵਾਸਤੇ ਅਕਾਲ ਤਖ਼ਤ ਸਾਹਿਬ ਦੇ ਸਾਰੇ ਹੁਕਮਾਂ ਦੀ ਉਲੰਘਣਾ ਕੀਤੀ ਹੈ ਉਹਨਾਂ ਨੇ।
ਲੱਗਦਾ ਹੈਗਾ ਕਿ ਲੀਗਲ ਐਡਵਾਈਸ ਦੀ ਵੀ ਗੱਲ ਕਰਦੇ ਸੀਗੇ, ਕੁਝ ਲੀਗਲ ਅੜਚਨਾਂ ਆਉਂਦੀਆਂ ਸੀਗੀਆਂ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ, ਉਹਦਾ ਵੀ ਹਵਾਲਾ ਦਿੰਦੇ?
ਦੇਖੋ, ਲੀਗਲ ਤਾਂ ਕੋਈ ਵੀ ਨਹੀਂ ਹੈ। ਜਦ ਤੁਸੀਂ ਖਹਿਰਾ ਸਾਹਿਬ ਦੀ ਸੁਣੀ ਹੋਣੀ ਹੈ ਵੀ 1980 ਦੇ ਵਿੱਚ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਈ ਕਮੇਟੀ ਨੇ ਸਾਰੀਆਂ ਟਿਕਟਾਂ ਵੰਡੀਆਂ ਸੀ। ਸੋ ਉਸ ਦਾ ਮਤਲਬ ਅਕਾਲ ਤਖ਼ਤ ਸਾਹਿਬ ਦੇ ਆਦੇਸ਼ ਤੇ ਅਕਾਲੀ ਦਲ ਨੇ ਸਾਰੀਆਂ ਟਿਕਟਾਂ ਵੰਡੀਆਂ ਤੇ ਉਹ ਸਾਰਾ ਕੁਝ ਜਿਹੜੇ ਐਮਐਲਏ ਚੁਣੇ ਗਏ ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਜਿਹੜਾ ਉਹ ਉਹਨਾਂ ਦੇ ਅਗੇਂਸਟ ਕਾਂਗਰਸ ਜਿਹੜੀ ਪਾਰਟੀ ਗਈ ਤੇ ਹਾਰੀ, ਸੁਪਰੀਮ ਕੋਰਟ ਤੱਕ ਵੀ ਗਏ, ਉਹ ਵੀ ਹਾਰੇ, ਤੇ ਫਿਰ ਕਲੀਅਰ ਹੈ। ਤੇ ਇਸ ਤੋਂ ਇਲਾਵਾ ਅੱਜ ਇੱਕ ਮੁੱਖ ਮੰਤਰੀ ਜਦ ਇੱਕ ਧਾਰਮਿਕ ਆਗੂ ਬਣ ਸਕਦਾ ਹੈ ਤੇ ਫਿਰ ਇੱਕ ਧਾਰਮਿਕ ਆਗੂ ਦੇ ਆਦੇਸ਼ ਦੇਣ ਤੇ ਕਿੱਡੀ ਵੱਡੀ ਪਾਬੰਦੀ ਕਿਵੇਂ ਹੋ ਸਕਦੀ ਹੈ? ਅੱਜ ਤੱਕ ਕੋਈ ਪਾਰਟੀ ਦੱਸ ਦਿਓ ਵੀ ਧਾਰਮਿਕ ਜਿਹੜਾ ਹੈ ਕਿਸੇ ਆਦੇਸ਼ ਦੇ ਮੁੱਦੇ ਤੇ ਕੋਈ ਡਿਸਐਫੀਲੀਏਟ ਹੋਈ ਹੋਵੇ, ਹੈ ਹੀ ਨਹੀਂ ਕੋਈ। ਸੋ ਇਹ ਤਾਂ ਸਿਰਫ ਉਹਨਾਂ ਵੱਲੋਂ ਇੱਕ ਬਹਾਨਾ ਬਣਾ ਰਿਹਾ, ਝੂਠ, ਨਿਰਾ ਝੂਠ ਜਿਹੜਾ ਬੋਲਿਆ ਜਾ ਰਿਹਾ।
ਸੱਤ ਮੈਂਬਰੀ ਕਮੇਟੀ ਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਹੜੀ ਸੱਤ ਮੈਂਬਰੀ ਕਮੇਟੀ ਹੈਗੀ ਆ, ਉਹਦੇ ਵੱਲੋਂ ਜਿਹੜੀ ਐਕਟੀਵਿਟੀ ਕੀਤੀ ਜਾ ਰਹੀ ਹੈ, ਉਹਨੂੰ ਕਿਸ ਤਰ੍ਹਾਂ?
ਤੇ ਉਹ ਸੱਤ ਮੈਂਬਰੀ ਕਮੇਟੀ ਨੂੰ ਕਾਰਜਸ਼ੀਲ ਹੋਣਾ ਚਾਹੀਦਾ।
ਉਹਨਾਂ ਨੂੰ ਭਰਤੀ ਕਰਨੀ ਚਾਹੀਦੀ ਹੈ ਸਾਰੀ, ਜਿਵੇਂ ਅਕਾਲ ਤਖ਼ਤ ਸਾਹਿਬ ਦਾ ਹੁਕਮ ਹੈ। ਤੇ ਮੈਂ ਸਮਝਦਾ ਕਨਵੀਨਰ ਨੇ ਧਾਮੀ ਸਾਹਿਬ, ਉਹਨਾਂ ਨੂੰ ਮੀਟਿੰਗ ਸੱਦ ਕੇ ਜਿਹੜੀ ਅਗਲਾ ਆਦੇਸ਼ ਜਿਹੜੇ ਨੇ ਅਕਾਲ ਤਖ਼ਤ ਸਾਹਿਬ ਦੇ, ਉਹਨਾਂ ਨੂੰ ਲਾਗੂ ਕਰਨਾ ਚਾਹੀਦਾ।
ਚੁੱਲ੍ਹੇ ਸਾਂਝੇ ਕਰਨ ਦੀ ਗੱਲ ਕਰ ਰਹੇ ਸੀ, ਕੀ ਲੱਗਦਾ ਕਿ ਚੁੱਲ੍ਹੇ ਸਾਂਝੇ ਹੋਣਗੇ, ਨਹੀਂ ਹੋਣਗੇ?
ਦੇਖੋ, ਅਸੀਂ ਤਾਂ ਹੁਕਮ ਮੰਨ ਕੇ ਆਪਦੀ ਸਾਰੀ ਲਹਿਰ ਨੂੰ ਸਮਾਪਤ ਕਰਤਾ ਸੀ, ਪਰ ਹੁਣ ਅੱਗੇ ਬਾਰੇ ਵਿਚਾਰ ਕਰਨਾ ਪਊਗਾ, ਕਿਉਂਕਿ ਅਕਾਲ ਤਖ਼ਤ ਸਾਹਿਬ ਤੋਂ ਅਸੀਂ ਜਿਹੜਾ ਆਦੇਸ਼ ਜਾਂ ਉਹਨਾਂ ਤੋਂ ਡਾਇਰੈਕਸ਼ਨ ਲੈਣਾ ਚਾਹੁੰਦੇ ਹਾਂ। ਜੋ ਡਾਇਰੈਕਸ਼ਨ ਦੇਣਗੇ ਉਹਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ ਵੀ ਚੱਲੀਏ। ਪਰ ਅਸੀਂ ਵੀ ਜਿਹੜਾ ਹੈ ਕਿੰਨਾ ਚਿਰ ਚੁੱਪ ਬੈਠਾਂਗੇ? ਜਦੋਂ ਸਾਰੀ ਹੁਕਮਾਂ ਦੀ ਉਲੰਘਣਾ ਕਰੀ ਜਾ ਰਹੇ ਨੇ, ਤਾਂ ਫਿਰ ਸਾਡੇ ਕੋਲ ਵੀ ਸਾਨੂੰ ਵੀ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ।
ਅਗਲੀ ਰਣਨੀਤੀ ਕੀ ਰਹੂਗੀ? ਹੁਣ ਅੱਜ ਮੀਟਿੰਗ ਵੀ ਹੋਈ ਹੈ, ਮੀਟਿੰਗ ਦੇ ਵਿੱਚ ਕੀ ਕੁਛ ਨਹੀਂ?
ਕੋਈ ਹਜੇ ਨਹੀਂ, ਮੀਟਿੰਗ ਕਰਾਂਗੇ, ਕਿਉਂਕਿ ਇਹ ਤਾਂ ਸਿਰਫ ਦੋ ਜ਼ਿਲ੍ਹਿਆਂ ਦੀ ਸਾਡੇ ਲੀਡਰ ਸਾਹਿਬਾਨ ਸੀ, ਸਾਰੀ Punjab ਦੀ ਬਟਾਲਾ ਸਾਹਿਬ ਦੀ ਕਨਵੀਨਰ ਨੇ ਸਾਡੇ, ਉਹਨਾਂ ਦੀ ਅਗਵਾਈ ਥੱਲੇ ਮੀਟਿੰਗ ਕਰਕੇ ਫਿਰ ਕਰਾਂਗੇ ਇਸ ਫੈਸਲਾ।
ਸਾਰਾ ਕੁਝ ਜਿਹੜਾ ਘਟਨਾਕ੍ਰਮ ਹੈ, ਇਹ ਕਿਹਦੇ ਕਹਿਣ ਤੇ ਹੋ ਰਿਹਾ, ਕਿਹਦੇ ਇਸ਼ਾਰੇ ਤੇ ਹੋ ਰਿਹਾ? ਕਿਉਂ ਨਹੀਂ ਹਾਲੇ ਤੱਕ ਜਿਹੜੇ ਚੁੱਲ੍ਹੇ ਇੱਕ ਹੋਏ ਹੈਗੇ? ਮਤਲਬ ਕਿ ਮੇਨ ਮਾਸਟਰਮਾਈਂਡ ਕਿਹਨੂੰ?
ਦੇਖੋ, ਸਭ ਨੂੰ ਪਤਾ ਹੈਗਾ ਤੁਸੀਂ ਵੀ ਇਹ sukhbir singh badal ਹੀ ਕਰਵਾ ਰਹੇ ਨੇ, ਹੋਰ ਕਿਸੇ ਦਾ ਕੀ ਇੰਟਰਸਟ ਹੋ ਸਕਦਾ ਇਹਦੇ ਵਿੱਚ? ਸੋ ਸਪਸ਼ਟ ਹੈ ਵੀ ਉਹ ਕਰਵਾ ਰਹੇ ਨੇ। ਤੇ ਦੇਖੋ, ਇਹ ਗੱਲਾਂ ਉਹਨੂੰ ਜੇ ਸਮਝਦੇ ਨੇ ਵੀ ਸ਼ਾਇਦ ਇਹਨਾਂ ਚੀਜ਼ਾਂ ਨਾਲ ਉਹ Akali Dal 'ਤੇ ਕਬਜ਼ਾ ਕਰ ਸਕਦੇ ਜਾਂ ਆਪਦਾ ਸਿਆਸੀ ਭਵਿੱਖ ਨੂੰ ਉਹ ਬਿਹਤਰ ਬਣਾ ਸਕਦੇ, ਉਹਨਾਂ ਨੂੰ ਇਹ ਭੁਲੇਖਾ ਛੱਡ ਦੇਣਾ ਚਾਹੀਦਾ। ਅਕਾਲ ਤਖ਼ਤ ਸਾਹਿਬ ਨਾਲ ਟੱਕਰ ਲੈ ਕੇ ਕੋਈ ਜਿਹੜਾ ਸਿਆਸੀ ਤੌਰ 'ਤੇ ਕਾਮਯਾਬ ਨਹੀਂ ਹੋ ਸਕਿਆ ਤੇ ਨਾ ਹੀ ਉਹ ਹੋ ਸਕਣ।
ਸੋ ਬਿਲਕੁਲ ਇਹ ਸਨ Parminder Singh Dhindsa, ਜਿਨ੍ਹਾਂ ਨੇ ਕਿ ਦੋ ਟੁੱਕ ਗੱਲ ਕਹੀ ਹੈਗੀ ਆ ਕਿ ਅਕਾਲ ਤਖਤ ਸਾਹਿਬ ਦੇ ਨਾਲ ਕੋਈ ਟੱਕਰ ਨਹੀਂ ਲੈ ਸਕਦਾ। ਮਤਲਬ ਕਿ ਸਿੱਧੇ ਸਪਸ਼ਟ ਤੌਰ ਦੇ ਉੱਤੇ ਜਿਹੜੇ ਹੈਗੇ ਕਹਿੰਦੇ ਸੁਖਬੀਰ ਬਾਦਲ ਜੋ ਰਣਨੀਤੀ ਬਣਾ ਰਹੇ ਨੇ, ਉਹ ਹਰਗਿਜ਼ ਇਹਨਾਂ ਨੂੰ ਕਹਿੰਦੇ ਮਨਜ਼ੂਰ ਨਹੀਂ ਹੋਵੇਗੀ। ਹੋਰ ਵੀ ਅਪਡੇਟ ਦੇ ਲਈ ਬਨੇ ਰਹੋ rozana spokesman ਦੇ ਨਾਲ। ਵੀਡੀਓ ਜਰਨਲਿਸਟ ਗੁਰਪ੍ਰੀਤ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।